ਬਿਹਾਰ ਬਾਰੇ ਪੁੱਛ ਰਹੇ ਨੇ ਦੋਸਤ, ਤੇ ਬਿਹਾਰ ਦੇ ਵਿੱਚ
ਬਿਹਾਰ ਦੇਖੋ ਪਤਾ ਨਹੀਂ ਕਿੰਨੇ ਜਿੱਤਣਾ ਹੈ, ਪਰ ਕੱਲ ਰੁਝਾਨ ਦੇਖੋ ਕਿੱਦਾਂ ਦੇ ਸੀਗੇ ਨਾ।
ਹੂੰ
ਉਹਨਾਂ ਦਾ ਜਿਹੜਾ ਇੱਕ ਸੀਗਾ ਨਾ, ਕੀ ਨਾਮ ਆ, ਡਿਪਟੀ ਚੀਫ ਮਿਨਿਸਟਰ ਸਿਨਹਾ ਸਾਹਿਬ, ਉਹਨੂੰ ਤਾਂ ਗੋਬਰ ਮਾਰਿਆ ਲੋਕਾਂ ਨੇ, ਗੋਹਾ।
ਹੂੰ
ਵੈਸੇ ਇਹਨਾਂ ਨੂੰ ਗੋਬਰ ਤੋਂ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ। ਤੇ ਉਹ ਕਾਹਤੋਂ ਕਹਿੰਦੇ ਕਿਸੇ ਪਿੰਡ ਦੇ ਵਿੱਚ ਜਾ ਕੇ ਕਹਿੰਦਾ, ਉਹ ਕਹਿੰਦੇ ਵੀ ਤੂੰ ਸੜਕ ਨਹੀਂ ਬਣਾਈ, ਉਹ ਮੜਕ ਚ ਆ ਗਿਆ।
ਹੂੰ
ਉਹ ਕਹਿੰਦਾ ਲਓ ਫਿਰ ਹੁਣ ਰੜਕ ਰਹੀ ਕਿ ਬਈ ਮੈਂ ਸੜਕ ਨਹੀਂ ਬਣਾਉਂਦਾ ਜੇ ਤੁਸੀਂ ਵੋਟਾਂ ਨਹੀਂ ਪਾਉਂਦੇ। ਉਹਨਾਂ ਨੇ ਭਜਾਇਆ ਸਰ ਉੱਥੋਂ
ਹੂੰ ਇਹ ਸੜਕ ਤਾਂ ਬਣਦੀ ਬਣ ਜੂਗੀ, ਤੈਨੂੰ ਟੱਪਣ ਦਿੰਦੇ।
ਵੀ ਪਹਿਲਾਂ ਤੂੰ ਸੜਕੇ ਸੜਕੇ ਜਾ, ਸੜਕੇ ਸੜਕੇ ਜਾਂਦੀ ਹੈ ਮੁਟਿਆਰੇ ਨਹੀਂ ਹੈ ਨਾ, ਸੜਕੇ ਸੜਕੇ ਜਾਂਦੇ ਆ ਲੀਡਰ ਆ।
ਹਾਂਜੀ। ਹੂੰ
ਤਾਂ ਗੱਲ ਇਹ ਆ ਕਿ ਬਈ ਉੱਥੋਂ ਇੱਕ ਮੈਂ ਵੇਖਿਆ ਹੋਰ ਇਹਨਾਂ ਦਾ ਐਮਐਲਏ, ਸਿਟਿੰਗ ਐਮਐਲਏ ਉਮੀਦਵਾਰ, ਉਹ ਉਹਨਾਂ ਨੇ ਪੋਲਿੰਗ ਬੂਥ ਚੋਂ ਤੋਰਤਾ ਜੀ।
ਜੀ। ਹੂੰ
ਤਾਂ ਇਹਨਾਂ ਦੇ ਆਪਣੇ ਜਿਹੜੇ ਕਹਿ ਲਓ ਕਿ ਵੱਡੇ ਵੱਡੇ ਕੁਝ ਲੀਡਰ ਆ, ਉਹਨਾਂ ਦੀਆਂ ਸੀਟਾਂ ਫਸ ਗਈਆਂ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਐਨ ਮੌਕੇ ਤੇ ਨਿਤਿਸ਼ ਨੂੰ ਮਨਾਉਣ ਦਾ ਯਤਨ ਹੋਇਆ, ਪਰ ਇਹ ਸਾਫ਼ ਹੈ ਕਿ ਦੇਖੋ ਦੋ ਖੇਤਰੀ ਦਲਾਂ ਦੀ ਉੱਥੇ ਬਹੁਤ ਵੱਡੀ ਟੱਕਰ ਹੈ, ਨਿਤਿਸ਼ ਤੇ ਲਾਲੂ।
ਹੂੰ ਜੀ।
ਹੁਣ ਦੇਖੋ ਕਿਹੜਾ ਕੰਮ ਖਿੱਚ ਕੇ ਲੈ ਜਾਂਦਾ ਤੇ ਕਿਹਦੀ ਜਿਹੜੇ ਉਹ ਸਪੋਰਟਿਵ ਰੋਲ ਦੇ ਵਿੱਚ ਅਲਾਈਅੰਸ, ਕਿਹੜੇ ਉਹ ਨੰਬਰ ਜ਼ਿਆਦਾ ਰੱਖਦੇ।
ਹੂੰ
ਵੈਸੇ ਤਾਂ ਹੁਣ ਭਾਰਤੀ ਜਨਤਾ ਪਾਰਟੀ ਉੱਥੇ ਬਰਾਬਰ ਦੀ ਆ ਅਲਾਈਡ, ਪਰ ਕੁਝ ਚੀਜ਼ਾਂ ਉਹਨਾਂ ਦੇ ਉਲਟ ਨੇ। ਤਾਂ ਜਿਹੜਾ ਵੀ ਸਾਥੀ ਚੰਗਾ ਪਰਫਾਰਮ ਕਰ ਗਿਆ, ਹੁਣ ਮੰਨ ਲਓ ਸੁਭਾਗ ਦੇ ਨਾਲ ਕੋਈ ਬੰਦਾ ਖੜਾ ਹੀ ਨਾ, ਤੇ ਫਿਰ ਸੁਭਾਗ ਉੱਥੇ ਖੜਾ ਕਿਸ ਕੰਮ ਦਾ ਹੈ, ਠੀਕ ਹੈ ਨਾ ਜੀ।
ਜੀ। ਕੀ ਕਰੇਗਾ ਜੀ।
ਤਾਂ ਮਤਲਬ ਇਹ ਆ ਕਿ ਜੇ ਨਾਲ ਦਾ ਚੰਗਾ ਕੋਈ ਪਲੇਅਰ ਕਿਸੇ ਵੀ ਗੱਠ ਜੋੜ ਚੋਂ ਚੰਗਾ ਪਰਫਾਰਮ ਕਰ ਗਿਆ, ਕਾਂਗਰਸ ਕਰ ਗਈ ਜਾਂ ਲੈਫਟਿਸਟ ਕਰ ਗਏ ਇੱਧਰੋਂ, ਠੀਕ ਹੈ ਨਾ ਜੀ, ਸਾਨੀ ਸਾਹਿਬ ਦੀ ਪਾਰਟੀ ਹੈ, ਤਾਂ ਇਸ ਧੜੇ ਨੂੰ ਫਾਇਦਾ ਹੋ ਸਕਦਾ ਇੰਡੀਆ ਨੂੰ।
ਹੂੰ
ਤੇ ਜੇ ਉਹ ਕਰ ਗਏ ਤੇ ਪਰ ਇਹ ਸਾਫ਼ ਆ ਕਿ ਜਿਸ ਤਰ੍ਹਾਂ ਦਾ ਉੱਥੇ ਉਹਨਾਂ ਨੇ ਦੌੜਾਇਆ ਇਹਨਾਂ ਦੇ ਕੁਝ ਬੰਦਿਆਂ ਨੂੰ, ਮਤਲਬ ਕਿ ਚੱਕਰ ਚੁੰਡਾ ਚੱਲਿਆ ਜਿਸ ਤਰ੍ਹਾਂ ਦਾ, ਲੱਗਦਾ ਕਿ ਬਈ 20-25 ਸਾਲ, ਕਿਉਂਕਿ VOTING ਵੀ ਉੱਥੇ ਬੜੀ ਤਗੜੀ ਹੋਈ ਹੈ ਨਾ 27 ਸਾਲ ਬਾਅਦ, ਤਾਂ ਇਹ ਆ ਕਿ ਭਾਰਤੀ ਜਨਤਾ ਪਾਰਟੀ ਵਾਸਤੇ ਕਿਤੇ ਨਾ ਕਿਤੇ ਸੰਕੇਤ ਜਿਹੜੇ ਆ ਉਹ ਐਸੇ ਹੈਗੇ ਆ ਕਿ ਲੋਕਾਂ 'ਚ ਨਾਰਾਜ਼ਗੀ ਤਾਂ ਹੈ।
ਜੀ। ਹੂੰ
ਵੀ ਇਹ ਨਹੀਂ ਹੈ ਕਿ ਬਈ ਲੋਕ ਬਿਲਕੁਲ ਤਿਆਰ ਬੈਠੇ ਕਿ ਆਓ ਜੀ ਚੱਕੋ ਜੀ ਦੁਬਾਰਾ ਚਾਬੀ ਤੁਹਾਨੂੰ ਫੇਰ ਦਿੰਦੇ ਆ, ਐਸਾ ਨਹੀਂ ਹੈ।
ਜੀ। ਹੂੰ ਜੀ।
ਔਖਾ ਹੈ ਕੰਮ ਇਲੈਕਸ਼ਨ ਦਾ, ਪਤਾ ਨਹੀਂ ਕੀ ਬਣੇਗਾ ਕੀ ਨਹੀਂ ਬਣੇਗਾ, ਮੇਰੇ ਤਾਂ ਸਮਝੋਂ ਬਾਹਰ ਆ। ਪਰ ਬੜੀ ਤਕੜੀ ਫਾਈਟ ਹੈ, ਤੇ ਫਾਈਟ ਖਾਸ ਤੌਰ ਤੇ ਦੋਨਾਂ ਦੀ ਹੈ, ਨਿਤਿਸ਼ ਤੇ ਲਾਲੂ, ਦੋਨਾਂ ਦੀ ਤਗੜੀ ਹੈ।
ਹਾਂ, ਉੱਥੇ ਵੀ ਦੋ ਹੀ ਹੈ ਜੀ। ਜਬ ਤੱਕ ਲਾਲੂ ਰਹੇਗਾ ਉਦ ਤੱਕ ਵੇਖੋ ਕੀ ਬਣਦਾ। ਆ ਪਲਵਿੰਦਰ ਜੀ ਕਹਿ ਰਹੇ ਨੇ ਕਿ ਪ੍ਰਸ਼ਾਂਤ ਕਿਸ਼ੋਰ ਕਹਿੰਦਾ ਕਿ ਬਿਹਾਰ ਜਿਹੜਾ ਬਦਲਾਅ ਵੱਲ ਪਿਆ ਹੋਇਆ ਹੈ।
ਅੱਛਾ, ਪ੍ਰਸ਼ਾਂਤ ਕਿਸ਼ੋਰ ਕਹਿੰਦਾ ਅੱਛਾ ਬੰਦਾ ਜੀ, ਉਹ ਇਹਨਾਂ ਚੀਜ਼ਾਂ ਦਾ ਮਾਹਰ ਹੈ, ਪਰ ਇਹ ਨਹੀਂ ਹੁੰਦਾ ਕਿ ਹਰ ਗੱਲ ਤੇ ਉਹ ਸਹੀ ਨਿਕਲੇ, ਠੀਕ ਹੈ ਨਾ।
ਹਾਂਜੀ। ਹੂੰ ਹੂੰ
ਵੈਸੇ ਤੇ ਉਹ ਸਿਆਸੀ ਪੰਡਤ ਵੀ ਹੈ, ਸਿਆਸੀ ਰਣਨੀਤੀਕਾਰ ਵੀ ਆ, ਸਾਰਾ ਕੁਛ ਆ, ਹੁਣ ਤੇ ਸਿਆਸਤਦਾਨ ਵੀ ਆ।
ਜੀ। ਹੂੰ ਹੂੰ
ਪਰ ਪ੍ਰਸ਼ਾਂਤ ਕਿਸ਼ੋਰ ਦੇ ਨਾਲੋਂ ਵੀ ਮੈਂ ਸਮਝਦਾ ਕਿ ਜੇ ਇਸ ਮੁਲਕ ਦੇ ਵਿੱਚ ਕੋਈ ਸਿਆਸੀ ਵਿਸ਼ਲੇਸ਼ਕ ਜਾਂ ਸਿਆਸੀ ਪੰਡਤ ਤਗੜਾ ਨਾ, ਉਹ ਯੋਗੇਂਦਰ ਹੈ।
ਹੂੰ।
ਦੇਖਿਆ ਤੁਸੀਂ ਯੋਗੇਂਦਰ ਯਾਦਵ? ਪਹਿਲਾਂ ਆਮ ਆਦਮੀ ਪਾਰਟੀ 'ਚ ਹੁੰਦੇ ਸਨ, ਹੁਣ ਤੇ ਸ਼ਾਇਦ ਪ੍ਰੋਫੈਸਰ ਨੇ ਪੇਸ਼ੇ ਤੋਂ ਸਰ, ਟੀਚਰ।
ਯੋਗੇਂਦਰ ਯਾਦਵ ਦਾ ਨਾਮ ਸੁਣਿਆ ਮੈਂ, ਬਹੁਤ ਜ਼ਿਆਦਾ ਨਹੀਂ ਸੁਣਿਆ। ਜੀ।
ਤੇ ਮੇਰੇ ਖਿਆਲ ਦੇ ਨਾਲ ਜੇ ਤੁਸੀਂ ਜ਼ਿਆਦਾ ਦੂਰ ਤੱਕ ਤਾਂ ਨਾ ਜਾਓ, ਸਾਊਥ ਸੂਥ ਵਾਲਾ ਤਾਂ ਛੱਡ ਦਿਓ, ਨਾਰਥ ਈਸਟ ਵਾਲਾ ਛੱਡ ਦਿਓ, ਜੇ ਤੁਸੀਂ ਇੱਧਰ ਮੱਧ ਜਾਂ ਨਾਰਥ ਇੰਡੀਆ ਇਸ ਖਿੱਤੇ ਦੀ ਰਾਜਨੀਤੀ ਦਾ ਵਿਸ਼ਲੇਸ਼ਣ ਕਿਤੇ ਦੇਖਣਾ ਹੋਵੇ ਤਾਂ ਉਹਨਾਂ ਦਾ ਜਾਂ ਅਭੇ ਦੁਬੇ ਦਾ ਵਿਸ਼ਲੇਸ਼ਣ ਆਲਾ ਹੁੰਦਾ ਸਰ, ਤੇ ਭਵਿੱਖਬਾਣੀ ਵੀ ਉਹਨਾਂ ਦੀ ਐਨ ਨੇੜ ਤੇੜ ਦੀ ਹੁੰਦੀ ਆ।
ਹੂੰ। ਜੀ। ਹੂੰ।
ਠੀਕ ਹੈ ਜੀ। ਬਾਕੀ ਆਪਣੇ ਵਰਗੇ ਧੂੜ 'ਚ ਟੱਟੂ ਭਜਾਉਣ ਵਾਲੇ ਬਥੇਰੇ ਹੁੰਦੇ ਆ, ਪਰ ਮਤਲਬ ਕਿ ਉਹ ਨਬਜ਼ ਫੜ ਲੈਂਦੇ ਨੇ, ਨਬਜ਼ ਟਟੋਲ ਲੈਂਦੇ।
ਹੂੰ।
ਤਾਂ ਪ੍ਰਸ਼ਾਂਤ ਕਿਸ਼ੋਰ ਵੀ ਤਗੜੇ ਸਿਆਸੀ ਪੰਡਤਾਂ ਚੋਂ, ਪਰ ਮੈਂ ਮਾਫ ਕਰਨਾ ਨਿੱਜੀ ਤੌਰ ਤੇ ਪ੍ਰਸ਼ਾਂਤ ਕਿਸ਼ੋਰ ਤੋਂ ਅੱਗੇ ਇੱਕ ਦੋ ਕਦਮ ਇਹਨਾਂ ਨੂੰ ਗਿਣਦਾ, ਇਹ ਯੋਗੇਂਦਰ ਯਾਦਵ ਵਰਗਿਆਂ ਨੂੰ।
ਜੀ। ਹੂੰ।
ਯੋਗੇਂਦਰ ਯਾਦਵ ਰਾਜਨੀਤਿਕ ਬੰਦਾ ਵੀ ਹੈ, ਰਣਨੀਤੀਕਾਰ ਵੀ ਹੈ, ਤੁਹਾਡੇ ਵਾਂਗ ਕਹਿ ਲਓ ਕਿ ਬਹੁਤ ਤਗੜਾ ਅਦੀਬ ਵੀ ਹੈ, ਤੇ ਸਮਾਜਿਕ ਤਾਣੇ ਬਾਣੇ ਨੂੰ ਬਹੁਤ ਬਖੂਬੀ ਸਮਝਦਾ ਹੈ ਯੋਗੇਂਦਰ ਯਾਦਵ।
ਹੂੰ। ਜੀ।
ਯਾਦਵ ਹੈ, ਹਰਿਆਣਵੀ ਹੈ, ਦਿੱਲੀ ਰਿਹਾ ਹੈ, ਪੰਜਾਬ ਜਾਂ ਇਹਨਾਂ ਹੋਰ ਸੂਬਿਆਂ 'ਚ ਬਹੁਤ ਜ਼ਿਆਦਾ ਵਿਚਰਿਆ, ਉਹਦੇ ਲਿੰਕ ਬਹੁਤ ਨੇ, ਉਹਦੇ ਸਾਥੀ ਬਹੁਤ ਨੇ।
ਹੂੰ।
ਸੋ ਇਸ ਕਰਕੇ ਮੈਂ ਕਦੇ-ਕਦੇ ਇਹ ਸਮਝਦਾ ਹਾਂ ਕਿ ਬਈ ਯੋਗੇਂਦਰ ਯਾਦਵ ਬਹੁਤ ਆਲਾ ਤਰੀਨ ਕੰਮ ਕਰ ਜਾਂਦੇ ਨੇ ਕਈ ਵਾਰ।